ਚੱਲ ਕੋਈ ਨਹੀਂ, ਖਸਮਾਂ ਨੂੰ ਖਾਵੇ ਮੰਜਾ ਤਾਂ, ਮੰਜਾ ਤਾਂ ਹੋਰ ਵੀ ਬਣ
ਕਿਤੇ ਨਾ ਕਿਤੇ ਤਾਂ ਧੋਖਾ ਖਾ ਹੀ ਜਾਂਦਾ ਬੰਦਾ।
ਹਾਂਜੀ ਬਾਈ ਜੀ, ਤੁਸੀਂ ਸੀ ਇਸ ਕਮਰੇ ਦੇ ਵਿੱਚ ਅੰਦਰ? ਹਾਂ। ਤੇ ਕਿੰਨੇ ਕੁ ਵਜੇ ਘਟਨਾ ਵਾਪਰੀ ਇਹ? 3 ਵਜੇ ਦੇ ਕਰੀਬ। ਕੌਣ ਕੌਣ ਸੀਗਾ ਤੁਸੀਂ ਇੱਥੇ?
ਇੱਕ ਮੇਰੇ ਘਰ ਦੀ, ਇੱਕ ਮੈਂ ਜੀ ਪਿੱਛੇ।
ਅੱਛਾ ਅੱਛਾ। ਸੱਟ ਸੁੱਟ ਕਿੰਨੀ ਕੁ ਲੱਗੀ ਹੈ?
ਸਿਰ 'ਚ ਵੀ ਸੱਟ ਤੇ ਘਰ ਦੀ ਦੇ ਪੱਸੀਆਂ ਤੇ।
ਅੱਛਾ ਅੱਛਾ। ਤੇ ਕਿਵੇਂ ਪਤਾ ਲੱਗਾ ਫਿਰ ਲੋਕਾਂ ਨੂੰ?
ਪਤਾ ਜੀ ਬਾਅਦ 'ਚ ਲੱਗਿਆ ਜੀ, ਰੌਲਾ ਪਾਇਆ ਡੈਡੀ ਨੇ।
ਤੇ ਅਸੀਂ ਉੱਠੇ ਹਾਂ ਜਦੋਂ।
ਅੱਛਾ ਅੱਛਾ।
ਫਿਰ ਰੌਲਾ ਪਾਇਆ, ਭਰਾ ਭੈਣ ਭਰਾ ਆਏ ਸਾਰੇ, ਤੇ ਆਣ ਕੇ ਦਵਾ ਕੱਢੀ।
ਬਾਕੀ ਰਲ ਮਿਲ ਕੇ ਸਾਰੇ ਮੌਕੇ ਤੇ ਕੱਢ ਲਿਆ।
ਰਲ ਮਿਲ ਕੇ ਸਾਰਿਆਂ ਨੇ ਮੌਕੇ ਤੇ।
ਚਲੋ ਦਬਾ ਦਬੂ ਇਹਨਾਂ ਦੀਆਂ ਪਸਲੀਆਂ ਤੇ ਹੈਗਾ ਜੀ।
ਹਾਂ।
ਵੈਸੇ ਹੀ ਰਾਤ ਡਾਕਟਰ ਨੂੰ ਤੜਕੇ ਦਿਖਾ ਕੇ ਵੀ ਆਏ ਆ। ਹੁਣ ਨਹਾ ਕੇ ਤੇ ਇੱਕ ਵਾਰੀ ਸ਼ਹਿਰ ਇਹਨਾਂ ਦੇ ਐਕਸਰੇ ਵਗੈਰਾ ਕਰਾ ਕੇ ਲਿਆਉਣੇ ਆ ਜੀ। ਤੇ ਪਹਿਲਾਂ ਸਮਾਨ ਵੀ ਕੱਢਿਆ ਸੀ, ਸਾਡੇ ਕੋਲ ਵੀਡੀਓ ਆਈਆਂ ਉਹਦੀਆਂ ਵੀ ਪਹਿਲਾਂ ਸਮਾਨ ਵੀ ਜਿਹੜਾ ਜ਼ਰੂਰੀ
ਆਹ ਸਮਾਨ ਸਾਰਾ ਆਹ ਜਿਹੜਾ ਟੁੱਟ ਭੱਜ ਗਿਆ।
ਉੱਪਰਲੇ ਪਾਸੇ ਵੀ ਮੰਜੇ
ਤੁਸੀਂ ਆਪਦੇ ਘਰਾਂ ਚੋਂ ਪੈਸੇ ਇਕੱਠੇ ਕਰਕੇ
ਉਹ ਮਾੜੇ ਥੋੜੇ ਥੋੜੇ ਨਾਲ ਜਿੰਨੀ ਵੀ ਮਦਦ ਹੋ ਸਕਦੀ ਸੀ ਅਸੀਂ ਕਰਕੇ ਥੋੜੇ ਥੋੜੇ ਨਾਲ ਆਪਦਾ ਦਵਾਈ ਦਵੂਈ ਹੋ ਗਏ। ਅਸੀਂ ਕਿਹਾ ਚੱਲ ਸ਼ਹਿਰੋਂ ਇਹਨਾਂ ਦਾ ਕੋਈ ਐਕਸਰਾ ਵਗੈਰਾ ਜਾਂ ਕੋਈ ਦਵਾਈ ਦਵਾ ਕੇ ਲਿਆਉਣੀ ਹੈ ਜੀ ਹੁਣ। ਤੇ ਬਾਕੀ ਹਜੇ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਇੱਥੇ ਇਹਨਾਂ ਨੂੰ ਪੁੱਛਣ ਨਹੀਂ ਆਇਆ ਜੀ।
ਕੋਈ ਸਰਪੰਚ ਨਾ ਕੋਈ ਮੈਂਬਰ ਕੋਈ ਪਹੁੰਚੇ ਨਹੀਂ।
ਚਲ।
ਬਹੁਤ ਹੀ ਸਤਿਕਾਰਯੋਗ ਤੇ ਜੁਝਾਰੂ ਪੰਜਾਬੀਓ, ਅੱਜ ਸਵੇਰੇ ਠੀਕ 3 ਵਜੇ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਘਟਨਾ ਵਾਪਰੀ ਆ ਕਿ ਜਿਹੜੀਆਂ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ ਤੇ ਹੜ੍ਹ ਵਰਗੀ ਸਥਿਤੀ ਜਿਹੜੀ ਪੂਰੇ ਪੰਜਾਬ ਦੇ ਅੰਦਰ ਬਣੀ ਹੋਈ ਆ, ਤੇ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਇੱਕ ਗਰੀਬ ਪਰਿਵਾਰ ਜੋ ਸਤਪਾਲ ਸਿੰਘ, ਇਹਦੇ ਕੱਚਾ ਕਮਰਾ ਸੀਗਾ ਤੇ ਪਰਿਵਾਰ ਦੇ ਤਿੰਨ ਜੀ ਜਿਹੜੇ, ਇਹਦਾ ਲੜਕਾ ਤੇ ਇਹਦੀ ਨੂੰਹ ਤੇ ਇੱਕ ਬੱਚਾ ਛੋਟਾ ਜਿਹੜਾ ਅੰਦਰ ਸੁੱਤੇ ਹੋਏ ਸੀਗੇ।
ਤੇ ਬਾਰਿਸ਼ਾਂ ਜ਼ਿਆਦੀਆਂ ਪੈਣ ਕਰਕੇ ਜਿਹੜਾ ਇਹ ਕੱਚਾ ਕਮਰਾ ਸੀਗਾ ਤੇ ਇਹ ਉਹਨਾਂ ਦੇ ਉੱਪਰ ਹੀ ਜਿਹੜਾ ਅੱਜ ਡਿੱਗ ਪਿਆ। ਤੇ ਕੁਦਰਤੀ ਲੋਕਾਂ ਦੇ ਰੌਲਾ ਪਾਉਣ ਕਰਕੇ ਤੇ ਲੋਕ ਜਿਹੜੇ ਇਕੱਠੇ ਹੋਏ ਤੇ ਬਾਅਦ ਦੇ ਵਿੱਚ ਲੋਕਾਂ ਨੇ ਆ ਕੇ ਜਿਹੜਾ ਇਹਨਾਂ ਨੂੰ ਤਿੰਨਾਂ ਜੀਆਂ ਨੂੰ ਜਿਹੜਾ ਉਹ ਮਲਬੇ ਦੇ ਹੇਠੋਂ ਕੱਢਿਆ। ਕਾਫੀ ਸੱਟਾਂ ਵੀ ਲੱਗੀਆਂ, ਬਾਈ ਦੇ ਸਿਰ ਦੇ ਵਿੱਚ ਵੀ ਸੱਟ ਲੱਗੀ ਆ, ਭੈਣ ਦੇ ਵੀ ਸੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ ਤੇ ਹੋਰ ਵੀ ਦਾਨੀ ਸੱਜਣਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਜ਼ਰੂਰ ਮਦਦ ਕਰੋ, ਤਾਂ ਜੋ ਇਹ ਆਪਦਾ ਰਹਿਣ ਬਸੇਰਾ ਜਿਹੜਾ ਫਿਰ ਤੋਂ ਬਣਾ ਸਕਣ, ਜੋ ਕੁਦਰਤੀ ਆਫਤ ਆਈ ਇਹਨਾਂ ਤੇ। ਤੇ ਲੋਕ ਇਹਨਾਂ ਦਾ ਜ਼ਰੂਰ ਸਾਥ ਦੇਣ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਲਦ ਤੋਂ ਜਲਦ ਇਸ ਪਰਿਵਾਰ ਦਾ ਜਿਹੜਾ ਸਾਥ ਦਿੱਤਾ ਜਾਵੇ, ਤਾਂ ਜੋ ਇਹਨਾਂ ਦਾ ਫਿਰ ਤੋਂ ਕਮਰਾ ਜਿਹੜਾ ਉਹ ਤਿਆਰ ਕੀਤਾ ਜਾਵੇ ਤੇ ਆਪਦੇ ਪਰਿਵਾਰ ਨੂੰ ਲੈ ਕੇ ਇੱਥੇ ਰਹਿ ਸਕਣ। ਤੇ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਨੂੰ ਵੀ ਇਸ ਪਰਿਵਾਰ ਦੇ ਜਿਹੜਾ ਉਹ ਨਾਲ ਖੜਨਾ ਚਾਹੀਦਾ। ਪਰਿਵਾਰ ਤੋਂ ਪਤਾ ਕੀਤਾ ਕਿ ਕਹਿੰਦੇ ਕਿ ਕਈ ਵਾਰ ਇਸ ਤੋਂ ਪਹਿਲਾਂ ਵੀ ਜਿਹੜਾ ਸਾਡੇ ਕਮਰੇ ਉਹ ਲਿਖ ਕੇ ਲੈ ਜਾਂਦੇ ਰਹੇ ਆ, ਪਰ ਹਾਲੇ ਤਾਈਂ ਕਿਸੇ ਨੇ ਜਿਹੜਾ ਕਮਰਾ ਉਹ ਬਣਵਾ ਕੇ ਨਹੀਂ ਦਿੱਤਾ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਜਦੋਂ ਵੀ ਕਿਸੇ ਦਾ ਨੁਕਸਾਨ ਹੋ ਜਾਂਦਾ, ਉਸ ਤੋਂ ਬਾਅਦ ਜਿਹੜੇ ਮੁਆਵਜ਼ੇ ਵੀ ਦਿੱਤੇ ਜਾਂਦੇ ਆ ਤੇ ਸਰਕਾਰਾਂ ਦੇਖਦੀਆਂ ਰਹਿੰਦੀਆਂ ਨੇ ਕਿ ਕਦੋਂ ਕਿਸੇ ਦੇ ਪਰਿਵਾਰ ਦੇ ਜੀਅ ਦਾ ਕੋਈ ਨੁਕਸਾਨ ਹੋਵੇ, ਉਸ ਤੋਂ ਬਾਅਦ ਮੁਆਵਜ਼ਾ ਦਿੱਤਾ ਜਾਵੇ। ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਲੋਕਾਂ ਦੇ ਮਕਾਨ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਨਵੇਂ ਬਣਵਾਇਆ ਜਾਵੇ, ਤਾਂ ਜੋ ਕਿਸੇ ਵੀ ਪਰਿਵਾਰ ਦਾ ਕੋਈ ਨੁਕਸਾਨ ਕਿਸੇ ਜੀਅ ਦਾ ਨਾ ਹੋ ਸਕੇ। ਇਹੀ ਬੇਨਤੀ ਸੀ ਸਾਡੀ ਸਰਕਾਰ ਨੂੰ, ਅਪੀਲ ਕਰਦੇ ਅਸੀਂ ਵਾਰ-ਵਾਰ ਕਿ ਜਲਦ ਤੋਂ ਜਲਦ ਇਸ ਪਰਿਵਾਰ ਦਾ ਜਿਹੜਾ ਉਹ ਹੱਲ ਕੀਤਾ ਜਾਵੇ।